ਦੇਖੋ ਵੀ ਕੱਲ ਨੂੰ ਸੀਐਮ ਭਗਵੰਤ ਮਾਨ ਨੇ ਰਾਮਪੁਰੇ ਆਉਣਾ ਹੈ ਤੇ ਆਪਣੇ ਜਿਹੜੇ ਪੁਲ ਦਾ ਉਦਘਾਟਨ ਕਰਨਾ, ਠੀਕ ਹੈ, ਜਿਹੜੇ ਸ਼ਹਿਰ ਵਾਲਾ ਪੁਲ ਹੈ। ਤੇ ਦੇਖੋ ਸਫਾਈਆਂ ਜ਼ੋਰਾਂ ਸ਼ੋਰਾਂ ਤੇ ਚੱਲੀ ਜਾਂਦੀਆਂ, ਠੀਕ ਹੈ। ਤੇ ਆਹ ਦੇਖੋ, ਇਹਨਾਂ ਨੇ ਸਾਰਾ ਆਸਾ ਪਾਸਾ ਸਾਫ਼ ਕਰਤਾ ਤੇ ਸੀਵਰੇਜ ਵੀ ਉੱਤੇ ਚੱਕ ਕੇ ਲਾ ਤੇ ਆ। ਤੇ ਆਹ ਤੁਸੀਂ ਦੇਖੋ, ਉਹ ਖੋਖਾ ਖਾਲੀ ਹੋਈ ਜਾਂਦਾ, ਉਹ ਵੀ ਚੱਕਣਾ ਕਹਿੰਦੇ ਪਾਸੇ, ਠੀਕ ਹੈ। ਤੇ ਆਹ ਚਾਰੇ ਪਾਸੇ ਇਹਨਾਂ ਨੇ ਪਾਣੀ ਪੂਣੀ ਲਾ ਕੇ, ਠੀਕ ਹੈ। ਤੇ ਆਹ ਦੇਖੋ ਜੇਸੀਬੀ, ਪੂਰੇ ਜ਼ੋਰਾਂ ਸ਼ੋਰਾਂ ਤੇ ਕੰਮ ਚੱਲੀ ਜਾਂਦਾ। ਤੇ ਆਹ ਦੇਖੋ, ਪੂਰੀਆਂ ਸਫਾਈਆਂ ਚੱਲੀ ਜਾਂਦੀਆਂ। ਦੂਰ ਦੂਰ ਤੱਕ ਨਾ ਕੋਈ ਖੋਖਾ ਦਿਸੂਗਾ, ਕੁਝ ਵੀ ਨਹੀਂ ਦਿਸਣਾ, ਕਿਉਂਕਿ ਸਫਾਈ ਕੱਲ ਨੂੰ ਸੀਐਮ ਸਾਹਿਬ ਨੇ ਆਉਣਾ, ਤਾਂ ਕਰਕੇ ਸਫਾਈਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ। ਤੁਸੀਂ ਦੇਖੋ ਰਾਮਪੁਰਾ ਜਿਹੜਾ ਅੰਦਰ ਸ਼ਹਿਰ ਵਾਲਾ ਪੁਲ ਹੈ, ਉਹਦਾ ਉਦਘਾਟਨ ਕਰਨਾ। ਇਹ ਦੇਖੋ ਜੇਸੀਬੀ ਤੇ ਇੱਧਰ ਚਾਰੇ ਪਾਸੇ ਪੂਰੀ ਸਫਾਈ ਹੋਈ ਪਈ ਹੈ।